ਜੀ ਸਰ ਕੱਲ ਸੁਖਬੀ ਬਾਦਲ ਨੇ ਮੁਕਸਰ ਗਿੱਦੜਵਾ ਤੇ ਮਲੋੜ ਦੇ ਵਿੱਚ ਰੈਲੀਆਂ ਕੀਤੀਆਂ ਛੋਟੀਆਂ-ਛੋਟੀਆਂ ਵੀ ਮੇਲਾ ਮਾਗੀ ਕਾਨਫਰੰਸ ਨੂੰ ਲੈ ਕੇ ਤੁਹਾਡੇ ਬਾਰੇ ਵੀ ਕੱਲ ਕਿਹਾ ਕਿ ਕਾਂਗਰਸ ਤੀਜੇ ਨੰਬਰ ਤੇ ਆਈ ਆ ਦੇਖੋ ਗੱਲ ਆ ਗੱਲ ਆ ਸੁਖਬੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਔਰ ਮੈਂ ਤਾਂ ਹੂੰ ਸੁਬੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ ਪਰ ਉਹ ਸੁਬੀਰ ਬਾਦਲ ਜੀ ਹਟਦੇ ਹੀ ਨਹੀਂ ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ ਸੋ ਕੱਲ ਉਹਨਾਂ ਨੇ ਗਿੱਦੜਬਾਚ ਮੀਟਿੰਗ ਕੀਤੀ ਸੀ ਮਾਗੀ ਮੇਲੇ ਦੀ ਕਾਨਫਰੰਸ ਦੇ ਉ ਮਤਲਕ ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਗੀ ਮੇਲੇ ਦੀਆਂ ਕਾਨਫਰੰਸਸ ਸਾਡੀ ਸਰਕਾਰ ਵੇਲੇ ਬੰਦ ਹੋ ਗਈਆਂ ਸੀ ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਿਸ ਨਹੀਂ ਕਰ ਸਕਦੇ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰ ਦੇਵਾਂਗੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ ਉੱਥੇ ਤਾਂ ਨਹੀਂ ਹੋ ਰਹੀਆਂ ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਨੇ ਹੋ ਐਸੇ ਕਰਕੇ ਜਦੋਂ ਤੁਹਾਨੂੰ ਤਨਖਾਹਿਆ ਕਰਾਰ ਦਿੱਤਾ ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਿਆਦਬੀ ਕੀਤੀ ਐ ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂੜ ਚ ਇਲੈਕਸ਼ਨ ਨਹੀਂ ਲੜੇ ਬਾਨੇ ਨਾਲ ਭੱਜ ਗਏ ਵੀ ਗਿੱਦੜਵਾ ਨਾਲ ਲੜਨਾ ਪਵੇ ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ ਕਿਉਂ ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ ਆ ਇਸ ਕਰਕੇ ਤੁਸੀਂ ਆਪ ਦਾ ਉਮੀਦਵਾਰ ਦਿੱਤਾ ਨਹੀਂ ਨਾ ਤੁਸੀਂ ਲੜੇ ਤੇ ਮੈਂ ਤੁਹਾਨੂੰ ਵਾਰ-ਵਾਰ ਗੁਜਾਰਿਸ਼ ਕੀਤੀ ਕਿ ਸੁਖਬੀਰ ਜੀ ਤੁਸੀਂ ਆਪ ਆ ਕੇ ਚੋਣਾਂ ਲੜੋ ਲੇਕਿਨ ਤੁਸੀਂ ਨਹੀਂ ਮੰਨੇ ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ ਪਰ ਬੱਦੀ ਨਹੀਂ ਲੜੇਗੀ ਨਹੀਂ ਮੰਨੇ ਚਲੋ ਚੋਣ ਆ ਗਿਆ ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹਿਆ ਕਰਾਰ ਤੋਂ ਬਾਹਰ ਆਏ ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ ਹੁਣ ਮੈਂ ਆ ਗਿਆ ਯਾਰ ਨਾਓ ਤੁਸੀਂ ਬਹੁਤ ਮਚੁਰ ਪੋਲਿਟੀਸ਼ੀਅਨ ਬੰਨਾ ਚਾਹੀਦਾ ਤੁਹਾਨੂੰ ਜਿਹੜੇ ਕੀ ਹੈ ਨਹੀਂ ਅਕਾਲੀ ਦਲ ਦੇ ਤੁਸੀਂ ਸਰਪ੍ਰਸਤੋਂ ਮਾਲਿਕੋਂ ਉਹ ਵੀ ਇਸ ਕਰ ਕਿਉਂਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੇ ਅਕਾਲੀ ਦਲ ਦੇ ਹੈ ਤਾਂ ਉਹ ਕਾਬਲ ਉਹਨਾਂ ਕੋਲੇ ਮਾਲ ਨਹੀਂ ਹੈ ਮਾਇਆ ਤੋਂ ਬਿਨਾ ਪਾਰਟੀ ਚਲਦੀ ਨਹੀਂ ਹੈ ਇਸ ਕਰਕੇ ਤੁਹਾਡੇ ਨਾਲ ਸਾਰੇ ਹਿਰਦ ਗਰਦੋਰ ਹੋਗੇ ਹੁਣ ਕੱਲ ਤੁਸੀਂ ਗਿੱਦੜਵੇ ਆਗੇ ਹੁਣ ਗਿੱਦੜਵੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਪ੍ਰਧਾਨ ਕਿੰਨਾ ਝੂਠ ਬੋਲ ਰਿਹਾ ਇੱਕ ਸੁਖਨੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਏ ਵਣਗ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ ਇਹਨੂੰ ਤੀਜੇ ਤੇ ਕਿਉਂ ਰੱਖਿਆ ਤੁਸੀਂ ਇਹਦਾ ਦਿਖਾ ਦਿਓ ਵੀ ਅਸੀਂ ਕਿਹੜੇ ਕਿਹੜੇ ਪਿੰਡਾਂ ਚੋਂ ਸਾਰੇ 50 ਪਿੰਡਾਂ ਦਾ ਵੇਰਵਾ ਦਿਓ ਇੱਕ ਪਿੰਡ ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ ਹੋਰ ਜ਼ੋ ਕੈਟਾਗਰੀ ਦੀ ਸਾਡੀ ਸੀਟ ਸੀਗੀ ਇਹਰਾ ਮਤਲਬ ਤੁਸੀਂ ਬੜੇ 30 ਮਾਰ ਖਾਨ ਦੀ ਗੱਲ ਕਰਦੇ ਹੋ ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ 47 ਪਿੰਡਾਂ ਚ 48 ਪਿੰਡਾਂ ਚ ਤੁਸੀਂ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਵੀ ਰਹੇ ਹੋ ਥੋੜੇ ਕਈ ਥਾਂ ਤੇ ਬੰਦੇ ਹੀ ਨਹੀਂ ਚੋਣਵ ਲੜੇ ਐਸੀਆਂ ਸੀਟਾਂ ਵੀ ਐ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸਫੇਦ ਦਾੜੀ ਵਾਲਾ ਵਿਅਕਤੀ ਸ਼ਰੋਮਨੀ ਅਕਾਲੀ ਦਲ ਦਾ ਪ੍ਰਧਾਨ ਇਸ ਤਰ੍ਹਾਂ ਦੀਆਂ ਮ ਮਜ਼ਾਕ ਕੀਤਾ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾਮ ਖੋ ਕੇ ਫੇਰ ਤੁਸੀਂ ਕਹਿੰਦੇ ਮੈਂ ਲੜਾਂਗਾ ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ ਸੁਖਬੀਰ ਜੀ ਗੱਲ ਇਹ ਆ ਅਸੀਂ ਤਾਂ ਉਹ ਅਸੀਂ ਤਾਂ ਹਾਰ ਜੇਡ ਦੇ ਜੰਮੇ ਵੀ ਆ ਹਾਰ ਜੇਡ ਦੇ ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀਗਾ ਅਸੀਂ ਤਾਂ ਆਪ ਥੱਲਿਓਂ ਚੱਲੇ ਸਿਸਟਮ ਬਣਾਇਆ ਸਾਡਾ ਤਾਂ ਬਾਪ ਸਰਪੰਚ ਹੀ ਨਹੀਂ ਸੀਗਾ ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮੂਰੀਕਾ ਚੋਂ ਪੜ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ ਐਮਪੀ ਲੜਾਤਾ ਪਰ ਮਲੇਟੀ ਮੁੱਖ ਮੰਤਰੀ ਬਣਾਤਾ ਅਜਾ ਹਾਰਡ ਡੇਟ ਦੇ ਜੰਮੇ ਨੇ ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਾ ਜਾ ਕੇ ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਦਾ ਫਿਰ ਕੱਟਾ ਕੱਟੀ ਜਵਾਂ ਕੱਢਣਾ ਇੱਕ ਥਾਂ ਤੋਂ ਲੜਿਓ ਲੜਿਓ ਗਿੱਦੜਵਾ ਫਿਰ ਮੈਂ ਲੜਾਂਗਾ ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਵਾਦੇ ਮਰਜੀ ਵੜੇ ਐ ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਇਕੱਟਾ ਕਿੱਢੀ ਕੱਢ ਦਿਆਂਗੇ ਇਹ ਨਹੀਂ ਵੀ ਮੈਂ ਲੰਬੀਓ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜ ਵੀ ਵੀ ਲੜੂੰਗਾ ਕੱਲਾ ਇੱਕ ਗਿੱਦੜ ਵੱਲ ਲੜੇ ਹੋ ਮੈਂ ਕੱਲਾ ਕਿੱਧਰ ਦੇ ਲੜੂੰਗਾ ਯਾਰ ਹੋ ਜੂ ਨਾ ਪਾਰ ਹੋ ਜੂ ਐਵੇਂ ਨਾ ਕਰੋ ਸੁਬੀਰ ਜੀ ਚੰਗਾ ਨਹੀਂ ਲੱਗਦਾ ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜੀਆਂ ਗੱਲਾਂ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਤੁਸੀਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਨੂੰ ਤੰਦਰੁਸਤੀ ਦੇਵੇ ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ ਸੁਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਭਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਿਹਾ ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜਾ ਮੇਰੇ ਬਾਪ ਦੀ ਨਿੰਦਾ ਕਰਦਾ ਚਾਹੇ ਮੇਰੀ ਨਿੰਦਾ ਕਰ ਲੈ ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਸੋ ਪਲੀਜ਼ ਮੈਂ ਬੇਨਤੀ ਹੈ ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ ਜਿਹੜੀ ਆਪ ਤੁਹਾਨੂੰ ਬਿਆਨ ਦੇ ਰਹੇ ਆ ਇਹਦੇ ਤੋਂ ਸ਼ਾਇਦ ਕੋਈ ਲੈਣਗੇ ਸੁਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਡੀ ਮਨੋ ਕਾਮਨਾ ਪੂਰੀ ਕਵੇ ਜਿਹੜੇ ਡਾਇਨਾਸੌਰ ਦੀ ਇਹ ਨਾ ਉਹ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਆਓ ਸੋ ਕਲੈਰਿਟੀ ਲਿਆਓ ਤੁਹਾਡੇ ਮਨ ਚ ਕੀ ਹੈ ਮਨਰੇਗਾ ਵਰਕਰਾਂ ਦੇ ਵੀ ਦੱਸੋ ਕਿ ਭਾਜਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ ਹੈ ਤੁਸੀਂ ਤੁਹਾਡੀ ਧਰਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨਰ ਖੜੀ ਹੋਈ ਸੀ ਕੀ ਹੁਣ ਬੀਜੇਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਾਉਂਗੇ ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ ਕੀ ਆ ਸੋ ਇਹ ਸਾਰੇ ਮੁੱਦੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਗੱਲ ਕਰੋਗੇ ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ ਉਹ ਸੀਟਾਂ ਦਾ ਹੇਰਫੇਰ ਹੋ ਰਿਆ ਨਹੀਂ ਤਾਂ ਤੁਸੀਂ ਬੀਜੇਪੀ ਨਾਲ ਹੁਣ ਤੱਕ ਚਲੇ ਜਾਓ ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ ਉਹ ਡਿਸਮਿਸ ਕਰਾਉਂਗੇ ਸੋ ਇਹ ਇਸ਼ੂ ਬੇਸਡ ਗੱਲ ਕਰੋ ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ ਕਹਿੰਦੇ ਉਹ ਕਹਿੰਦੇ ਜੀ 55 ਹਾਰ ਕਿੱਥੇ ਅਸੀਂ ਪਹਿਲੇ ਨੰਬਰ ਤੇ ਰਹੇ ਹਾਂ ਕਿ ਦੂਜੇ ਤੇ ਉਹ 11 ਜ਼ਿਲ੍ਹੇ 'ਚ ਖਾਤਾ ਨਹੀਂ ਖੁੱਲਿਆ ਕਿਉਂ ਝੂਠ ਬਾਲੀ ਜਾਂਦੇ ਅਗਣਾਉ 55 ਹਾਰ ਕੇ ਮੁਕਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ ਕੁਝ ਲੰਬੀ 'ਚ ਜਿੱਤ ਗਏ ਜਾਂ ਬਠਿੰਡੇ ਰੂਰਲ 'ਚ ਜਿੱਤ ਗਏ ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇ ਹੋ ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ ਜੇ ਇੱਥੇ ਥੋੜੀ ਗੱਲ ਨਹੀਂ ਬਣੇਗੀ ਹਰ ਜਲੰਧਰ ਥੋੜੀ ਬਣੇਗੀ ਗੱਲ ਜਾਂ ਅੰਮ੍ਰਿਤਸਰ ਥੋੜੀ ਬਣੇਗੀ ਜਾਂ ਤੁਹਾਡੀ ਗੱਲ ਲੁਧਿਆਣਾ ਥੋੜੀ ਬਣੇਗੀ ਬੰਦਾ ਤਾਂ ਦੱਸ ਜੋ ਤੁਹਾਡਾ ਕੋਈ ਕਿਹੜਾ ਹੈ ਉਹ ਇਥੋਂ ਪਾਰਲੀਮੈਂਟ ਅਸੀਂ ਜਿੱਤੇ ਆ ਫਿਰੋਜ਼ਪੁਰ ਦੀ ਇੱਕ ਪਾਰਲੀਮੈਂਟ ਜਿੱਤੇ ਹਾਂ ਤੁਸੀਂ ਤੁਹਾਡਾ ਪਰਿਵਾਰ ਬੀਬੀ ਆਰ ਸਿਮਰਤ ਕੋਰ ਬਾਦ ਸਾਰੀਆਂ ਸੀਟਾਂ ਅਗੇ ਮਜੀਠੀਆ ਸਾਹਿਬ ਵਰਗੇ ਰਾਜੇ ਵੜੀ ਨੂੰ ਸਭ ਤੋਂ 골ਡੀ ਕੰਬੋਜ ਨੇ 30000 ਤੇ ਲੁਟਕਾਤਾ ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ ਇੱਕ ਵਾਰੀ ਇਹ ਉਹ ਉੱਚੇ ਬੋਲਣਾ ਬੋਲੀਏ ਕਰਤਾ ਰਹੋ ਡਰਿਏ ਹੁਣ ਲੋਗ ਭੁਲੇਖਾ ਕੱਢ ਦਿੰਦੇ ਆ ਕਈ ਜੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾ ਪਾ ਕੇ ਤੁਹਾਡੇ ਜਿਹੜੇ ਹੈਗੇ ਆ ਸੱਜੇ ਪੱਦੇ ਵਾਲੇ ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜਿਉ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖਦੇ ਨੇ ਉੱਥੇ ਨਾ ਜਾਵੜੇ ਧੰਨਵਾਦ